Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਖਬਰ ਫਿਰੋਜ਼ਪੁਰ ਦੇ ਮਮਦੋਟ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ। PUBG ਖੇਡਣ ਵਾਲੀ ਕੁੜੀ ਗਾਇਬ ਹੋ ਗਈ। CCTV ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਕਿ ਆਖਰਕਾਰ ਗਈ ਕਿੱਧਰਲੇ ਪਾਸੇ ਕੁੜੀ, ਕਿਉਂਕਿ ਕੁੜੀ ਘਰੋਂ ਨਿਕਲਦੀ ਹੋਈ ਨਜ਼ਰ ਆਉਂਦੀ ਹੈ। ਤੜਕੇ ਦਾ ਵੇਲਾ ਸੀਗਾ ਰਾਤ ਦਾ, ਔਰ ਜਦੋਂ ਕੁੜੀ ਟਾਰਚ ਜਗਾ ਕੇ ਮੋਬਾਈਲ ਦੀ ਘਰੋਂ ਨਿਕਲਦੀ ਹੋਈ ਨਜ਼ਰ ਆਉਂਦੀ ਹੈ। ਨਾਲ ਹੀ ਦੱਸਿਆ ਜਾ ਰਿਹਾ ਹੈ ਕਿ PUBG game ਦੀ ਜੋ ਹੈ ਲੱਤ ਲੱਗ ਚੁੱਕੀ ਸੀ ਕੁੜੀ ਨੂੰ, ਡਿਪਰੈਸ਼ਨ ਦੇ ਵਿੱਚ ਵੀ ਸੀਗੀ ਔਰ ਡਿਪਰੈਸ਼ਨ ਦੀ ਵਜ੍ਹਾ ਤਾਂ ਨਹੀਂ ਪਰਿਵਾਰਕ ਮੈਂਬਰਾਂ ਨੇ ਦੱਸੀ, ਪਰ PUBG ਬਹੁਤ ਖੇਡਦੀ ਸੀ, ਇਸ ਤਰ੍ਹਾਂ ਦੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ। ਤਾਂ PUBG ਖੇਡਦੀ ਕੁੜੀ ਘਰੋਂ ਨਿਕਲਦੀ ਹੈ, ਮੋਬਾਈਲ ਦੀ ਟਾਰਚ ਜਗਾ ਕੇ ਘਰੋਂ ਨਿਕਲਦੀ ਹੈ, CCTV 'ਚ ਨਜ਼ਰ ਆ ਰਹੀ ਹੈ ਕੁੜੀ ਜਾਂਦੀ ਹੋਈ, ਪਰ ਇਹ ਨਹੀਂ ਪਤਾ ਲੱਗਿਆ ਅਜੇ ਤੱਕ ਕਿ ਗਈ ਕਿੱਥੇ ਹੈ। 3-4 ਦਿਨ ਹੋ ਗਏ ਕੁੜੀ ਨੂੰ ਘਰੋਂ ਨਿਕਲੀ ਹੋਈ ਨੂੰ, 3 ਦਿਨਾਂ ਤੋਂ ਕੁੜੀ ਘਰੋਂ ਗਾਇਬ ਹੈ। ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ ਔਰ ਪਰ ਪਰਿਵਾਰਕ ਮੈਂਬਰਾਂ ਨੇ ਵੀ ਪੁਲਿਸ ਤੇ ਇਲਜ਼ਾਮ ਲਾਇਆ। ਉਹਨਾਂ ਨੇ ਕਿਹਾ ਕਿ ਪੁਲਿਸ ਨੂੰ ਜਦੋਂ ਸ਼ਿਕਾਇਤ ਦਿੱਤੀ ਤਾਂ ਪੁਲਿਸ ਨੇ ਕਿਹਾ ਕਿ ਅਸੀਂ ਠੇਕਾ ਥੋੜੀ ਲਿਆ ਹੋਇਆ, ਤਾਂ ਇਸ ਤਰ੍ਹਾਂ ਦਾ ਜ਼ਿਕਰ ਉਹਨਾਂ ਨੇ ਕੀਤਾ। ਤਾਂ ਹਾਲਾਂਕਿ ਇਹ ਪੂਰਾ ਮਸਲਾ ਨਿਕਲ ਕੇ ਕੀ ਆਉਂਦਾ ਕਿ ਕੋਈ ਹੋਰ ਐਂਗਲ ਤਾਂ ਨਹੀਂ ਇਸ ਦੇ ਵਿੱਚੋਂ ਨਿਕਲ ਕੇ ਆਏਗਾ, ਕਿਉਂਕਿ ਪਰਿਵਾਰਕ ਮੈਂਬਰਾਂ ਨੇ ਜਿਸ ਤਰੀਕੇ ਨਾਲ ਦੱਸਿਆ ਕਿ ਕੁੜੀ PUBG ਬਹੁਤ ਖੇਡਦੀ ਸੀਗੀ ਔਰ PUBG ਖੇਡਦੀ ਖੇਡਦੀ ਸ਼ਾਇਦ ਟਾਰਚ ਜਗਾ ਕੇ ਉਹ ਘਰੋਂ ਨਿਕਲ ਗਈ, ਡਿਪਰੈਸ਼ਨ ਦੀ ਵੀ ਸ਼ਿਕਾਰ ਦੱਸੀ ਜਾ ਰਹੀ ਸੀਗੀ ਇਹ ਕੁੜੀ। ਤਾਂ ਫਿਰੋਜ਼ਪੁਰ ਦੇ ਮਮਦੋਟ ਤੋਂ ਇਹ ਖਬਰ ਹੈ, ਜਿੱਥੇ ਕਿ PUBG ਨੇ 14 ਸਾਲਾਂ ਦੀ ਕੁੜੀ ਦੀ ਐਸੀ ਨੀਂਦ ਉਡਾਈ ਕਿ ਪਿਛਲੇ 3 ਦਿਨਾਂ ਤੋਂ ਕੁੜੀ ਘਰੋਂ ਗਾਇਬ ਹੈ, ਜਿਸ ਦੀ CCTV ਤਸਵੀਰ ਵੀ ਸਾਹਮਣੇ ਆਈ ਹੈ। ਉਧਰ ਪੁਲਿਸ ਨੇ ਦੱਸਿਆ ਜਾ ਰਿਹਾ, ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸ਼ਿਕਾਇਤ ਉਹਨਾਂ ਦੇ ਵੱਲੋਂ ਦਿੱਤੀ ਹੈ ਪੁਲਿਸ ਨੂੰ। ਤਾਂ ਮਮਦੋਟ ਦੇ ਪਿੰਡ ਜੱਲੋਕੇ ਦੀ ਇਹ ਖਬਰ ਹੈ, ਜਿੱਥੇ 14 ਸਾਲਾਂ ਦੀ ਕੁੜੀ PUBG ਬਹੁਤ ਖੇਡਦੀ ਸੀ, PUBG ਦੀ ਸ਼ੌਕੀਨ ਸੀਗੀ ਔਰ ਉਸ ਤੋਂ ਬਾਅਦ ਹੁੰਦਾ ਕੀ ਹੈ, ਗੇਮ ਖੇਡਦੀ ਖੇਡਦੀ ਕੁੜੀ ਜੋ ਹੈ ਉਹ ਘਰੋਂ ਨਿਕਲ ਜਾਂਦੀ ਹੈ। ਤੜਕੇ 4 ਵਜੇ ਦਾ ਸਮਾਂ ਸੀਗਾ ਜਦੋਂ ਉਹ ਘਰੋਂ ਨਿਕਲੀ। ਘਰੋਂ ਤੜਕੇ 4 ਵਜੇ ਨਿਕਲਦੀ ਹੋਈ CCTV ਕੈਮਰੇ ਆ ਰਹੀ ਹੈ ਔਰ ਮੋਬਾਈਲ ਦੀ ਟਾਰਚ ਜਗ ਰਹੀ ਹੈ। ਨਿਕਲਦੀ ਨਿਕਲਦੀ CCTV ਵਿੱਚ ਨਜ਼ਰ ਆ ਰਹੀ ਹੈ ਕਿ ਗਲੀ ਦੇ ਵਿੱਚ ਤੁਰੀ ਜਾਂਦੀ ਹੈ ਕੁੜੀ, ਪਰ ਉਸ ਤੋਂ ਬਾਅਦ ਪਤਾ ਨਹੀਂ ਲੱਗਦਾ ਕਿ ਉਹ ਗਈ ਕਿੱਧਰਲੇ ਪਾਸੇ ਹੈ। ਤਾਂ ਇੱਕ ਕੁੜੀ 14 ਸਾਲਾਂ ਦੀ ਉਮਰ ਦੀ ਜੋ ਹੈ ਉਹ ਘਰੋਂ ਗਾਇਬ ਹੋਈ ਹੈ। ਜੇ ਤੁਹਾਨੂੰ ਵੀ ਕਿਤੇ ਨਜ਼ਰ ਆਵੇ ਇੱਧਰ ਇਹ ਤਸਵੀਰ ਵਾਲੀ ਕੁੜੀ, ਤਾਂ ਜ਼ਰੂਰ ਤੁਸੀਂ ਉੱਥੋਂ ਦੇ ਲੋਕਲ ਪੁਲਿਸ ਥਾਣੇ ਨੂੰ ਇਸ ਦੀ ਜਾਣਕਾਰੀ ਦਿਓ। ਤਾਂ 14 ਸਾਲਾਂ ਦੀ ਇਹ ਕੁੜੀ ਜਿਹੜੀ CCTV ਕੈਮਰਿਆਂ 'ਚ ਕੈਦ ਹੋਈ ਹੈ, ਇਸ ਦੇ ਪਰਿਵਾਰਕ ਮੈਂਬਰ ਬੇਹੱਦ ਪਰੇਸ਼ਾਨ ਹੈ। ਕੀ ਕਹਿ ਰਹੇ ਆ ਪਰਿਵਾਰਕ ਮੈਂਬਰ, ਉਹ ਵੀ ਸੁਣਾਉਂਦੇ ਆ।
ਅੰਜੂ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਜੱਲੋ ਕੇ ਬਾਹਰ ਟਾਣੀ ਤੋਂ।
ਟਾਹਣੀ ਹੈ ਬਾਹਰ।
ਜਟਾਣੀ।
ਹਾਂ, ਕੀ ਹੋਇਆ ਕੀ?
ਬਸ ਸਵੇਰੇ ਤੜਕੇ 4 ਵਜੇ ਤੁਰ ਗਈ ਇਹ ਘਰੋਂ, ਡਿਪਰੈਸ਼ਨ ਹੈਗਾ ਸੀ ਉਹਨੂੰ।
ਲੜਕੀ ਨਾਬਾਲਗ?
ਹਾਂਜੀ।
ਕਿੰਨੀ ਉਮਰ?
8 14 ਸਾਲਾਂ ਦੀ ਸੀ।
ਕਿਹੜੀ ਕਲਾਸ ਪੜ੍ਹਦੀ?
8ਵੀਂ ਕਲਾਸ ਚ ਪੜ੍ਹਦੀ ਸੀ।
ਤੇ ਕੀ ਗੱਲਬਾਤ ਹੋਈ?
ਕੁਛ ਵੀ ਨਹੀਂ ਵੀਰੇ, ਐਵੇਂ ਹੀ ਬਸ ਨੀਂਦ ਵਿੱਚ ਹੀ ਉੱਠ ਗਈ।
ਨੀਂਦ ਵਿੱਚ ਉੱਠ ਕੇ ਚਲੀ ਗਈ?
ਹਾਂਜੀ। ਹਾਂਜੀ।
ਅੱਛਾ, ਕਿਸ ਤਰ੍ਹਾਂ ਜਾ ਰਹੀ ਤੁਸੀਂ ਦੇਖ ਰਹੇ ਹੋ?
ਹਾਂ, ਵੇਖ ਰਿਹਾ, ਕੈਮਰਿਆਂ ਦੇ ਵਿੱਚ ਆਇਆ ਵੀ ਬਸ ਟਾਰਚ ਜਗਾ ਕੇ ਕਦੇ ਐਂ ਗਲੀਆਂ 'ਚ ਭਟਕਦੀ ਫਿਰਦੀ, ਕਦੇ ਐਂ ਭਟਕਦੀ ਫਿਰਦੀ ਮਗਰ।
ਟਾਰਚ ਲਈ ਫਿਰਦੀ ਨਾਲ?
ਹਾਂਜੀ, ਟਾਰਚ ਲਈ ਫਿਰਦੀ, ਮੋਬਾਈਲ ਦੀ ਟਾਰਚ ਜਗਦੀ ਫਿਰਦੀ ਹੈ।
ਮੋਬਾਈਲ ਦੀ ਟਾਰਚ।
ਮੋਬਾਈਲ ਵੀ।
ਹਾਂਜੀ। ਤੇ ਨਹੀਂ, ਕੋਈ ਪੁਲਿਸ ਨੇ ਭਾਲਣ ਦੀ ਕੋਸ਼ਿਸ਼ ਨਹੀਂ ਕੀਤੀ।
ਅੱਛਾ, ਪੁਲਿਸ ਨੇ ਕੋਈ ਭਾਲਣ ਦੀ ਕੋਸ਼ਿਸ਼ ਕੀਤੀ ਨਹੀਂ ਅਜੇ ਤੱਕ? ਹੂੰ ਹੂੰ
ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕਿਹੜਾ ਠੇਕਾ ਲਿਆ।
ਅੱਛਾ, ਲੱਭਣ ਦੀ ਬਜਾਏ ਕਹਿੰਦੇ ਠੇਕਾ ਲਿਆ।
ਹਾਂਜੀ। ਹਾਂਜੀ, ਠੇਕਾ ਲਿਆ। ਉਹ ਕਹਿੰਦੇ ਸਾਡੀ ਜੇਬ 'ਚ ਪੈਸੇ ਪਾਓਗੇ ਤਾਂ ਫੇਰ ਹੀ।
ਫਿਰ ਲੱਭਾਂਗੇ।
ਹਾਂਜੀ, ਫੇਰ ਲੱਭਾਂਗੇ।
ਕੁੜੀ ਕੀ ਕਰਦੀ ਸੀ ਸਕੂਲ ਦੇ?
ਕੁੜੀ ਕੁਛ ਵੀ ਨਹੀਂ ਕਰਦੀ ਸੀ, ਬਸ ਉਹ ਗੇਮ ਖੇਡ ਲੈਂਦੀ ਸੀ, ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ।
ਗੇਮ ਖੇਡ।
ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂ ਉਹਦਾ ਦਿਮਾਗ 'ਚ ਕੋਈ ਡਿਪਰੈਸ਼ਨ ਸੀ।
ਗੇਮ ਕਾਹਦੀ ਖੇਡਦੀ ਸੀ?
PUBG ਖੇਡਦੀ ਸੀ ਜਾਂ ਫ੍ਰੀ ਫਾਇਰ ਖੇਡਦੀ।
ਅੱਛਾ, ਉਹਦੇ ਕਰਕੇ ਕੋਈ ਦਿਮਾਗ 'ਚ ਡਿਪਰੈਸ਼ਨ ਹੋ ਗਿਆ, ਚਲੀ ਗਈ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਪਰ ਹੁਣ ਮਿਲੀ ਨਹੀਂ?
ਨਹੀਂ ਮਿਲੀ। ਬੱਸ ਅੱਡੇ ਤੱਕ ਥਾਣਾ ਵੀ ਲੰਘ ਗਈ, ਬੀਕਾਨਰਿਆਂ ਵਾਲਾ, ਇਹ ਕੈਮਰਿਆਂ ਵਿੱਚ ਵੀ ਆਂਦੀ ਵੀ ਸਾਰਾ ਹੀ ਇਹ ਮਮਦੋਟ ਏਰੀਆ ਵੇਖ ਲਿਆ ਸੀ। ਮਮਦੋਟ ਦੇ ਵਿੱਚ ਕੱਲੀ ਜਣੀ ਹੀ ਤੁਰ ਕੇ ਜਾ ਰਹੀ।
PUBG ਕਿੰਨੀ ਕੁ ਖੇਡਦੀ?
PUBG ਖੇਡਦੀ ਸੀ, ਜਿਵੇਂ ਵਿੱਚੋਂ ਕੋਈ ਘੰਟਾ ਖੇਡ ਲਿਆ ਜਾਂ ਅੱਧਾ ਘੰਟਾ ਖੇਡ ਲਿਆ।
ਕਿਤੇ ਉਹਨੇ ਤਾਂ ਨਹੀਂ ਡਿਪਰੈਸ਼ਨ 'ਚ ਨਹੀਂ ਆ ਗਿਆ?
ਹੋ ਸਕਦਾ ਉਹਦਾ ਵੀ ਹੋ ਸਕਦਾ, ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ। 100 ਸੱਜਣ 100 ਦੁਸ਼ਮਣ, ਕੁਛ ਨਹੀਂ ਕਹਿ ਸਕਦੇ।
ਜਾ ਰਹੀ ਹੈ, ਡਰ ਨਹੀਂ ਲੱਗ ਰਿਹਾ ਉਹਨੂੰ?
ਨਹੀਂ ਲੱਗ ਰਿਹਾ ਡਰ ਉਹਨੂੰ, ਨਹੀਂ ਲੱਗ ਰਿਹਾ ਡਰ ਉਹਨੂੰ।
ਕੈਮਰਿਆਂ 'ਚ ਜਾ ਰਹੀ, ਦੇਖ ਰਹੇ?
ਕੁੱਤੇ, ਹਾਂਜੀ, ਪਿੱਛੇ ਮੁੜ ਕੇ ਨਹੀਂ ਵੇਖਿਆ, ਚਾਰ ਪੰਜ ਕੁੱਤੇ ਵੀ ਉਹਦੇ ਮਗਰ ਲੱਗੇ ਹੋਏ ਨੇ।
ਠੀਕ, ਹੁਣ ਪੁਲਿਸ ਪੜਤਾਲ ਕਰੇ।
ਹਾਂਜੀ, ਕਦੇ ਕਦੇ ਹਾਂਜੀ ਹਾਂਜੀ, ਪੁਲਿਸ ਨੂੰ।